ਕੰਟਰੀਬਿਊਟ ਕੀਤਾ ਹੈ, ਜਿਹੜੇ ਕੇਸਸ ਟਰੇਸ ਕੀਤੇ। ਸਭ ਤੋਂ ਪਹਿਲਾਂ ਮੈਂ ਦੱਸਾਂਗੀ ਜੀ, ਜਿਹੜਾ ਅ, ਸਾਡੀ ਸੀਆਈਏ ਟੀਮ ਨੂੰ ਕ੍ਰੈਡੀਬਲ ਇਨਪੁਟ ਸੀਗੀ ਕਿ ਇੱਕ ਰਾਇਲ ਐਨਕਲੇਵ ਨੇੜੇ ਆਦੇਸ਼ ਹਸਪੀਟਲ ਕੁਝ ਸ਼ੱਕੀ ਬੰਦੇ ਘੁੰਮ ਰਹੇ ਚਾਰ ਤਰੀਕ ਨੂੰ, ਜਿਸ 'ਚ ਇਹਨਾਂ ਨੇ ਚਾਰ ਦੋਸ਼ੀਆਂ ਨੂੰ, ਅ, ਸ਼ੱਕੀ ਬੰਦਿਆਂ ਨੂੰ ਰਾਉਂਡ ਅਪ ਕੀਤਾ, ਜਿਨ੍ਹਾਂ ਦੇ ਨਾਂ ਹੈਗੇ ਯੁੱਧਵੀਰ ਸਿੰਘ ਉਰਫ ਆਸ਼ੂ, ਜਸਪਾਲ ਸਿੰਘ ਉਰਫ ਜੱਸੀ, ਇਹ ਹੈਗੇ ਰਹਿਣ ਵਾਲੇ ਜੈਦ ਪਿੰਡ, ਜ਼ਿਲ੍ਹਾ ਬਠਿੰਡੇ ਦੇ। ਤੀਜਾ ਸੁਖਵਿੰਦਰ ਸਿੰਘ ਉਰਫ ਸੁੱਖਾ, ਵਾਸੀ ਦਸ਼ਮੇਸ਼ ਨਗਰ ਰਾਮਪੁਰਾ, ਔਰ ਚੌਥਾ ਗੁਰਜੀਤ ਸਿੰਘ ਉਰਫ ਗੁਰੀ, ਵਾਸੀ ਲਹਿਰਾ ਧੂਰਕੋਟ, ਜ਼ਿਲ੍ਹਾ ਬਠਿੰਡਾ। ਇਹਨਾਂ ਚਾਰਾਂ ਨੂੰ ਕਾਬੂ ਕਰਕੇ ਇਹਨਾਂ ਤੋਂ ਦੋ ਪਿਸਟਲ ਬੱਤੀ ਬੋਰ ਦੇਸੀ along with nine live rounds ਔਰ ਤਿੰਨ ਮੈਗਜ਼ੀਨ ਬਰਾਮਦ ਕੀਤੀਆਂ ਔਰ ਅ, ਦੋ ਮੋਬਾਈਲ ਫੋਨ ਕੀਤੇ ਗਏ ਸੀ। ਇਹਨਾਂ ਅ, ਇਸ ਇਹਦੇ 'ਚ ਇਹਨਾਂ ਨੇ F I R number ten dated ਚਾਰ ਫੈਬਰੂਰੀ ਅੰਡਰ ਸੈਕਸ਼ਨ ਇੱਕ ਸੌ ਗਿਆਰਾਂ ਬੀਐਨਐਸ, ਜਿਹੜਾ ਆਰਗੇਨਾਈਜ਼ਡ ਗੈਂਗ ਲਈ ਬੀਐਨਐਸ 'ਚ ਨਿਊ ਸੈਕਸ਼ਨ ਐਡ ਹੋਇਆ ਹੈ, ਉਹਦੇ 'ਚ ਉਹਦੇ ਤਹਿਤ ਪਰਚਾ ਦਿੱਤਾ, ਅਲੋਂਗ ਵਿਦ ਪੱਚੀ ਚੁਰੰਜਾ ਉਨਾਹਠ ਅਸਲਾ ਐਕਟ ਪੀਐਸ ਪੀਐਸ ਕੈਂਟ 'ਚ ਦਰਜ ਕੀਤਾ ਗਿਆ। ਤੇ ਇਹਨਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਦੌਰਾਨੇ ਪੁੱਛਗਿੱਛ ਪਤਾ ਲੱਗਿਆ ਕਿ ਜਿਹੜੀ ਉਨੱਤੀ ਜਨਵਰੀ ਨੂੰ ਸਿਟੀ ਰਾਮਪੁਰਾ ਏਰੀਆ 'ਚ ਇੱਕ ਗੱਡੀ ਖੋਹਣ ਦੀ ਵਾਰਦਾਤ ਹੋਈ ਸੀਗੀ, ਸਵਿਫਟ ਗੱਡੀ, ਜਿਹੜਾ ਕੰਪਲੇਨੈਂਟ ਸੀਗਾ ਅ, ਮਨੋਜ ਗੁਪਤਾ, ਅ, ਖਰੜ ਦਾ ਰਹਿਣ ਵਾਲਾ, ਜਿਹਨੇ ਇਨਫੋਰਮੇਸ਼ਨ ਦਿੱਤੀ ਸੀਗੀ ਕਿ ਉਹਨੂੰ ਬਲੌਂਗੀ ਏਰੀਆ ਤੋਂ ਕੁਝ ਬੰਦਿਆਂ ਨੇ ਲਿਫਟ ਦੇਣ ਦੇ ਬਹਾਨੇ ਉਹਦੀ ਗੱਡੀ 'ਚ ਬਹਿ ਗਏ ਤੇ ਮੁੜ ਕੇ ਗਨ ਪੁਆਇੰਟ ਤੇ ਉਹਨੂੰ ਲੈ ਕੇ ਜਾਂਦੇ ਰਹੇ ਤੇ ਸਾਡੇ ਸਿਟੀ ਰਾਮਪੁਰ ਏਰੀਆ 'ਚ ਉਹਨੂੰ ਗੱਡੀ 'ਚੋਂ ਲਾਹਤਾ ਸੀ। ਸੋ ਉਸ ਕੰਪਲੇਂਟ ਤੇ ਤੀਹ ਤਰੀਕ, ਤੀਹ ਜਨਵਰੀ ਨੂੰ ਸਿਟੀ ਰਾਮਪੁਰਾ 'ਚ ਅਸੀਂ ਕਿਡਨੈਪਿੰਗ ਔਰ ਤਿੰਨ ਸੌ ਬਿਆਸੀ ਔਰ ਬ- ਪੱਚੀ ਆਰਮਸ ਐਕਟ ਦਾ ਪਰਚਾ ਦਰਜ ਕੀਤਾ ਸੀਗਾ। ਉਸ ਕੇਸ 'ਚ ਦੋ ਫੈਬਰੂਰੀ ਨੂੰ ਐਸਐਚਓ ਸਿਟੀ ਰਾਮਪੁਰਾ ਨੂੰ ਜਿਹੜੀ ਗੱਡੀ ਖੋਹੀ ਗਈ ਸੀ, ਉਹਨਾਂ ਦੇ ਏਰੀਆ 'ਚ ਬਰਾਮਦ ਹੋ ਗਈ ਸੀ ਔਰ ਇਸ ਕੇਸ ਦੀ ਤਫਤੀਸ਼ 'ਚ ਪਤਾ ਲੱਗਿਆ ਕਿ ਇਸ ਕੇਸ ਦੇ ਚਾਰੋਂ ਅਕਿਊਜ਼ਡ ਇਹੀ ਚਾਰ ਮੁੰਡੇ ਸੀਗੇ ਜਿਹੜੇ ਸੀਆਈਏ ਸਿਟੀ ਸੀਆਈਏ ਟੂ ਨੇ ਗ੍ਰਿਫਤਾਰ ਕੀਤੇ। ਤੇ ਫਰਦਰ ਡਿਊਰਿੰਗ ਇਨਵੈਸਟੀਗੇਸ਼ਨ ਇਹ ਪਤਾ ਲੱਗਿਆ ਕਿ ਜਿਹੜਾ ਇਹਨਾਂ ਚੋਂ ਜਸਪਾਲ ਸਿੰਘ ਉਰਫ ਜੱਸੀ ਹੈ, ਇਹਦੇ ਤੇ ਪਹਿਲਾਂ ਵੀ ਕਈ ਸਾਰੇ ਮੁਕੱਦਮੇ ਹੀਨੀਅਸ ਸੈਕਸ਼ਨ ਤੇ ਦਰਜ ਹੈ, ਜਿਨ੍ਹਾਂ 'ਚ ਇੱਕ ਸੈਂਸਿਟਿਵ ਕੇਸ ਸੀਗਾ ਦੋ ਹਜ਼ਾਰ ਉੱਨੀ 'ਚ ਅ, ਤੱਪਾ ਏਰੀਆ ਬਰਨਾਲਾ 'ਚ ਇੱਕ ਗਨ ਹਾਊਸ 'ਚ ਚੌਦਾਂ ਦੇ ਕਰੀਬ ਰਾਈਫਲਾਂ ਚੋਰੀ ਹੋਈਆਂ ਸੀਗੀਆਂ, ਵਨ ਆਫ the accused. ਔਰ ਔਰ ਇਸ ਤੋਂ ਇਲਾਵਾ ਇਹਦੇ ਤੇ ਜਿਹੜੇ ਗਿਆਰਾਂ ਮੁਕੱਦਮੇ ਦਰਜ ਹੈ, ਉਹ ਦੋ ਹਜ਼ਾਰ ਅਠਾਰਾਂ ਤੋਂ ਬਾਅਦ ਹੈ, ਜਿਹਦੇ 'ਚ ਤਿੰਨ ਮੁਕੱਦਮੇ ਇਹਦੇ ਤੇ ਤਿੰਨ ਸੌ ਸੱਤ ਦੇ ਤਹਿਤ ਦਰਜ ਹੈ। ਔਰ ਅ, ਜਿਹੜੇ ਬਾਕੀ ਤਿੰਨ ਦੋਸ਼ੀ ਹੈ ਇਸ ਕੇਸ ਦੇ, ਇੱਕ ਯੁੱਧਵੀਰ ਹੈ, ਉਹਦੇ ਤੇ ਪਹਿਲਾਂ ਇੱਕ ਪਰਚਾ ਦਰਜ ਹੈ ਤੇ ਜਿਹੜਾ ਗੁਰਜੀਤ ਉਰਫ ਗੁਰੀ ਹੈ, ਉਹਦੇ ਤੇ ਵੀ ਇੱਕ ਪਰਚਾ ਦਰਜ ਹੈ। ਸੋ ਮੇਨਲੀ ਜਿਹੜਾ ਇਹ ਜੱਸਾ ਹੈ, he is a serial offender ਔਰ ਇਸ ਤਰ੍ਹਾਂ ਅਸੀਂ ਅੱਗੇ ਇਹਨਾਂ ਦੀ ਰਿਮਾਂਡ ਲੈ ਕੇ ਕੋਸ਼ਿਸ਼ ਕਰਾਂਗੇ ਕਿ ਸਾਡੇ ਹੋਰ ਵੀ ਕੇਸਿਸ ਟਰੇਸ ਹੋਣ ਔਰ C I A to ਨੇ ਬੜਾ ਵਧੀਆ ਕੰਮ ਕਰਕੇ ਸਾਡੇ ਦੋਨੋਂ ਕੇਸਿਸ 'ਚ ਰਿਕਵਰੀ ਹਾਸਲ ਕੀਤੀ ਹੈ।
Talwandi Sabo Sardulgarh road ਤੇ ਬਣੇ ਨਵੇਂ ਤਾਰਾ ਕਨਵੈਂਟ ਸਕੂਲ ਵਿੱਚ ਹੈ ਅਤੀ ਆਧੁਨਿਕ smart classrooms, experienced and dedicated well qualified teaching staff, I C S E pattern, high-tech computer labs, special English speaking classes. Tara Convent School ਵਿੱਚ ਪ੍ਰੀ ਨਰਸਰੀ ਤੋਂ ਦਸਵੀਂ ਤੱਕ ਦੇ ਦਾਖਲੇ ਸ਼ੁਰੂ ਹਨ। ਆਪਣੇ ਬੱਚੇ ਦੇ ਸੁਨਹਿਰੀ ਭਵਿੱਖ ਲਈ ਅੱਜ ਹੀ ਸਕਰੀਨ ਤੇ ਦਿੱਤੇ ਫੋਨ ਨੰਬਰਾਂ ਤੇ ਸੰਪਰਕ ਕਰੋ।